ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੇ ਹੋਪ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਟਾਈਮ ਹੋ ਚੁੱਕਿਆ ਜੀ ਸਵਾ ਸੱਤ ਵਜੇ ਦਾ। ਅੱਜ ਮੈਂ ਥੋੜੀ ਜਿਹੀ ਲੇਟ ਡਿਨਰ ਸ਼ੁਰੂ ਕਰ ਰਹੀ ਹਾਂ ਬਣਾਉਣਾ, because ਵੈਸੇ ਹੀ ਮੇਰਾ ਦਿਲ ਨਹੀਂ ਸੀ ਕਰ ਰਿਹਾ ਬਣਾਉਣ ਨੂੰ। ਐਂਡ ਵੈਸੇ ਵੀ ਸ਼ਿਮਲਾ ਮਿਰਚ ਬਣਾਉਣੀ ਸੀਗੀ, ਆਲੂ ਮੈਂ ਬੋਇਲ ਕਰਕੇ ਰੱਖ ਦਿੱਤੇ ਨੇ। ਸੋ ਜਸਟ ਸ਼ਿਮਲਾ ਮਿਰਚ ਬਣ ਗਈ ਤੇ ਸਮਝੋ ਸਬਜ਼ੀ ਬਣ ਗਈ, ਕਿਉਂਕਿ ਆਲੂ ਤਾਂ ਬੋਇਲ ਹੋਏ ਹੋਏ ਨੇ, ਪਿਆਜ਼ ਵਗੈਰਾ ਮੰਮੀ ਨੇ ਕੱਟ ਕੇ ਰੱਖਤੇ ਸੀਗੇ ਤੇ ਬਾਕੀ ਆਟਾ ਵੀ ਗੁੰਨਤਾ ਹੈ, ਆਟਾ ਗੁੰਨਿਆ ਪਿਆ ਹੈ। ਤੇ ਬਾਕੀ ਹੁਣ ਮੈਂ ਬਸ ਕਰਦੀ ਹਾਂ, ਬਸ ਫਟਾਫਟ ਲਾ ਕੇ ਸਬਜ਼ੀ ਨੂੰ ਤੜਕਾ, ਨਾਲ ਆਪਾਂ ਫੁਲਕੇ ਬਣਾਉਂਦੇ ਆ।
ਓਏ ਉਹਨੇ ਅੱਗੇ ਬਹੁਤ ਨਰ ਮਾਰ ਰਹੀ ਹੈ।
ਤੇ ਮਾਰੀ ਜਾਂਦੇ ਹੋ।
ਮੈਂ ਪਿੱਛੇ ਹੋ ਜਾਣਾ, ਮੈਂ ਪਿੱਛੇ ਹੋ ਗਿਆ। ਆ ਇੱਧਰ ਹੋ ਇੱਧਰ
ਪਿੱਛੇ ਸੁਣਾਓ ਕੀ ਫਾਇਦਾ।
ਇਹ ਦੇਖੋ, ਇਹ ਆ ਆ ਗਿਆ, ਮੁੜ ਗਿਆ ਆਇਆ। ਆ ਗਾਇਸ, ਅੰਦਰ ਰੇਂਜ ਰੋਵਰ ਘੁਸਣ ਲੱਗੀ ਹੈ। ਗਾਇਸ, ਰੇਂਜ ਰੋਵਰ ਅੰਦਰ ਘੁਸ ਗਈ। पीछे हमारा गुड्डा बैठा है।
ਪਿੱਛੇ ਕੌਣ ਬੈਠਾ ਹੈ? ਚਲੋ ਗੇਟ ਬੰਦ ਕਰੋ ਤੁਸੀਂ।
ਗੁੱਡਾ ਗੁੱਡਾ
ਕਿਹੜਾ ਗੁੱਡਾ ਬੈਠਾ ਪਿੱਛੇ?
ਹੋ ਗਿਆ।
ਅੱਛਾ, ਅੱਜ ਉਹ ਸਾਡੀ ਨਵੀਂ ਵਹੁਟੀ ਟਿਊਸ਼ਨ ਪੜ੍ਹ ਕੇ ਆਈ ਹੈ।
ਮਾਰੀ ਲਿਓ।
ਹਾਂ ਬੇਟੇ, ਉਹ ਭਾਬੀ ਜੀ ਪੜ੍ਹ ਆਏ ਟਿਊਸ਼ਨ? ਹੌਲੀ, ਗੱਡੀ ਤੇ ਸਕ੍ਰੈਚ ਪਾਣਾ ਸੀ।
ਕਿੱਥੇ ਉਹ?
ਉਹ ਬੰਦਾ ਤੁਹਾਡਾ ਵਲੌਗ ਬਣਾ ਰਿਹਾ ਸੀ, ਤੁਹਾਨੂੰ ਬਹੁਤ ਕੁਝ ਬੋਲ ਰਿਹਾ ਸੀ ਫੋਨ ਤੇ ਉਹ। ਉਦੋਂ ਮੈਂ ਫੋਨ ਤੇ ਲੱਗੀ ਆ, ਮੈਨੂੰ ਸੁਣਿਆ ਨਹੀਂ ਹੈਗਾ।
ਉੱਥੇ ਦੇ
ਫਤਿਹ, ਉਹ ਕਹਿੰਦੀ ਆਪਾਂ ਕਿਹੜਾ ਸੁਣਿਆ ਤੇਰੀ ਗੱਲ।
ਲੋ, ਉੱਥੇ ਦੇਖੋ ਨਾਲੀ ਤੇ ਲੱਡੂ, ਮੈਨੂੰ ਏਡਾ ਲੱਡੂ ਮਿਲਿਆ।
ਹਾਂਜੀ ਪ੍ਰਨੀਤ, how was your experience?
Good.
Good, only good or it was so good?
Good good.
Good good. ਚਲੋ ਫਿਰ ਫਾਈਨਲ ਹੈ ਫਿਰ, ਹੁਣ ਫਤਿਹ ਦਾ ਕਰੀਏ।
ਮੰਮਾ, ਉਹ ਲੱਡੂ ਦੀ ਆਵਾਜ਼ ਆ ਰਹੀ ਜਿਹੜਾ ਤੁਹਾਨੂੰ ਇੱਥੇ ਦੱਸ ਰਿਹਾ।
ਫਤਿਹ ਨੂੰ ਘਰੇ ਰੱਖਣਾ, ਫਤਿਹ ਨੂੰ ਘਰੇ ਰੱਖਣਾ ਆਰਡਰ ਲਾਉਣ ਨੂੰ।
ਹੈਂ, ਫਤਿਹ ਨੂੰ ਘਰੇ ਨੀ ਰੱਖਣਾ ਹੈਗਾ।
ਨਿਕਲ ਲਵਾਈ ਗੱਡੀ ਅੱਗੇ।
ਕੀ ਇਹਨੇ ਮੈਨੂੰ ਦੋ ਫੋਨ ਆ ਗਏ, ਇਹਨੇ ਮੇਰੀ ਜਾਨ ਖਾ ਛੱਡੀ। ਕਰਿਓ ਮਾੜਾ ਜਿਹਾ ਫੋਨ, ਕਰਿਓ ਉਹਨਾਂ ਨੂੰ ਮਾੜਾ ਜਿਹਾ ਫੋਨ।
ਕਿਹਨਾਂ ਨੂੰ ਕਰਾਂ ਫੋਨ? ਮੂੰਹ ਧੋਤਾ ਕਦੀ?
ਤੁਹਾਨੂੰ
ਆਂਟੀ ਨੂੰ ਫੋਨ ਆਇਆ।
ਕਿ ਤੈਨੂੰ ਕਹਿੰਦਾ ਆਂਟੀ ਨੂੰ ਫੋਨ ਲਾਇਆ ਸੀ। आज हमने बनाई है शिमला मिर्च और आलू।
ਅੱਜ ਮੇਰੇ ਉੱਤੇ ਉਹ ਲੜਨ ਲੱਗਾ ਸੀ।
ਭੁੱਖ ਲੱਗੀ, ਰੋਟੀ ਤੇ ਦੇ ਦੇ।
ਮ- ਮੇਰੇ ਉੱਤੇ ਅੱਬਾ
ਮੈਂ ਝੁੰਨੀ ਆ ਤੇਰੀ ਗੱਲ
ਫਤਿਹ ਪਹਿਲਾਂ ਮੈਨੂੰ ਥੋੜੀ
ਓਏ, ਅੱਜ ਮੇਰੇ ਉੱਤੇ ਉਹ ਲੜਨ ਲੱਗਾ ਸੀ, ਉਹ ਜਿਹੜਾ ਐਡਾ ਲੱਡੂ ਨਹੀਂ ਹੁੰਦਾ,
ਕੀ
ਹੂੰ।
ਐਡਾ ਲੰਬਾ ਜਿਹਾ ਹੁੰਦਾ।
ਕਿਹੜਾ ਲੱਡੂ?
ਉਹ ਜਿਹੜਾ ਤੇ ਇੱਥੇ ਨਾਲੀ 'ਚ ਸੀ।
ਓਏ ਤੈਨੂੰ ਉਹਨੇ ਲੜ ਕੇ ਕੀ ਲੈਣਾ ਸੀ?
ਸੱਚੀ ਚ ਹੈਗਾ ਸੀ। ਪੈਸੇ ਗੱਡੀਆਂ ਨੇ, ਗੱਡੀਆਂ ਗੱਡੀਆਂ।
ਕੀ ਪੈਸੇ? ਅੱਛਾ, ਕਿੰਨੇ ਵਜੇ ਆ ਗਈ ਸੀ ਛੁੱਟੀ? ਕਿੰਨੇ ਵਜੇ ਹੋ ਗਈ ਸੀ?
ਸਾਢੇ ਪੰਜ।
ਸਾਢੇ ਚਾਰ ਵਜੇ ਤੋਂ ਲੈ ਕੇ ਸਾਢੇ ਪੰਜ ਬਸ। ਘੱਟ ਨਹੀਂ ਹੈਗੀ ਟਾਈਮਿੰਗ?
ਫਿਰ ਆਪ ਜੀ ਮੈਂ ਮੈਂ ਮੈਮ ਨੇ ਅੱਗੇ ਵੀ ਜਾਣਾ ਹੈ ਸੰਗਰੂਰ।
ਫਿਰ ਦੋ ਸਬਜੈਕਟ ਕਵਰ ਹੋ ਜਾਂਦੇ ਨੇ। ਕਿੰਨੇ ਸਟੂਡੈਂਟ ਆਉਂਦੇ ਨੇ?
ਥੋੜੀ ਨੇ, ਅੱਠ ਕੁ ਨੇ।
ਥੋੜੇ ਨੇ? ਕਿੰਨੇ?
ਅੱਠ ਕੁ।
ਚਲੋ ਫਿਰ ਤਾਂ ਠੀਕ ਨੇ, ਇੰਨੇ ਕੁ ਤਾਂ ਹੋਣੇ ਚਾਹੀਦੇ ਨੇ ਹਨਾ।
ਉਹ ਵੀ ਅੱਡ ਅੱਡ ਕਲਾਸਾਂ ਦੇ ਨੇ।
ਹੂੰ।
ਕਿੱਥੇ ਸੁੱਟ ਕੇ ਆਏ ਹੋ?
ਸਾਰੇ ਉਹ ਨਿੱਕੇ, ਹਾਂ, ਉਹਨਾਂ ਦੀ ਰੂੜੀ ਤੇ ਸੁੱਟਿਆ।
ਬਾਹਰ ਰੂੜੀ ਤੇ? ਹਾਏ ਹਾਏ।
ਫਤਿਹ ਇੱਧਰ ਹਰ ਜਗ੍ਹਾ ਕਿੱਥੇ ਅਬੇ
ਕਿੱਥੇ ਹੈ?
ਇਹ ਪਿੱਛੇ ਪਿੱਛੇ ਪਿੱਛੇ।
ਸੁੱਟਤਾ।
ਅਬੇ ਜੇਬ ਚੱਕ ਲੈ।
ਤੁਸੀਂ ਚੈਲੰਜ ਤੁਸੀਂ ਚੈਲੰਜ ਕੀਤਾ ਸੀ ਮੈਨੂੰ ਸੁੱਟਣ ਵਾਸਤੇ, ਸੁੱਟਤਾ।
ਹਾਂ,
ਅੱਛਾ ਨਹੀਂ ਆ ਕਿੱਥੇ ਚੈੱਕ ਕਰੀ ਜਾਣਾ ਮੈਂ ਵੀਰੇ ਵੀਰੇ ਇੱਥੇ ਚੈੱਕ ਕਰ।
ਲੱਭੋ ਹੁਣ।
ਕੀ ਖੁਸ਼ੀ ਕਾਦੀ ਆ?
ਕਿੱਥੇ ਲੈ ਕੇ ਆਏ ਹੋ?
ਕੀ ਤੋੜ ਕੇ ਲੈ ਗਏ?
ਚੱਕੋ ਜੀ, ਚਲੋ ਜੀ। ਕੈਮਰੇ ਲੱਗਣ ਦੇ ਬਾਵਜੂਦ ਸਾਡੇ ਘਰ ਦੇ ਮੂਹਰੋਂ ਕੋਈ ਕੱਦੂ ਤੋੜ ਕੇ ਲੈ ਗਿਆ।
ਕੋਈ ਨਾ, ਕੈਮਰੇ ਚੈੱਕ ਕਰ ਲੈਣੇ ਆਪਾਂ।
ਅਮਨ ਕੱਦੂ ਤੋੜ ਕੇ ਲੈ ਗਿਆ ਆਪਣੇ ਘਰ ਦੇ ਮੂਹਰੇ, ਤੈਨੂੰ ਪਤਾ ਕੋਈ ਕੈਮਰੇ ਲੱਗਣ ਦੇ ਬਾਵਜੂਦ ਵੀ ਐਡਾ ਵੱਡਾ ਕੇਸ ਹੋ ਗਿਆ।
ਕੱਦੂ ਚੋਰ।
ਕੱਦੂ ਚੋਰ, ਸਹੀ ਗੱਲ ਹੈ, ਕੇਸ ਕਰਵਾਉਣਾ ਪੈਣਾ ਕੱਦੂ ਚੋਰ। ਇਹਦੇ 'ਚ ਵੀ ਕੁਲਚੇ ਨੇ?
ਹੂੰ।
ਇਹ 'ਚ ਤਾਂ ਕੁਝ ਹੋਰ ਹੈ। ਪਹਿਲਾਂ ਤਾਂ ਮੈਂ ਇਹਨੂੰ ਖੋਲ ਕੇ ਦੇਖਾਂ ਇਹਦੇ 'ਚ ਕੀ ਹੈ। ਕਿੱਥੇ ਗਏ ਸੀ ਭਾਜੀ?
ਭਾਈ ਖਾਈ ਜੀ।
ਸ਼ਾਹ ਲਈ।
ਕੁਲਚਾ ਖਾ ਲਓ, ਇੱਕ ਬੰਦ ਕਰਿਓ।
ਲਓ ਜੀ, ਭਾਜੀ ਨੇ ਅੱਜ ਲੈਣ ਤੇ ਕੁਲਚੇ, ਤੇ ਹੁਣ ਆਪਾਂ ਪਹਿਲਾਂ ਕੁਲਚੇ ਖਾਈਏ ਤੇ ਫਤਿਹ ਹੁਰੀ ਆਉਣ ਵਾਲੇ, ਤੇ ਅਸੀਂ ਕੱਲ ਹੈਗਾ ਸੰਡੇ, ਕਿਤੇ ਜਾਣ ਦੀ ਪਲੈਨਿੰਗ ਕਰ ਰਹੇ ਹਾਂ ਤੇ ਅਜੇ ਕੁਝ ਫਾਈਨਲ ਨਹੀਂ ਹੋਇਆ ਹੈਗਾ। ਭਾਜੀ ਮੈਂ ਤੇ ਐ ਕਹਿ ਰਹੀ ਹਾਂ,
ਫਾਈਨਲ ਫਿਰ ਜਦੋਂ ਜਦੋਂ ਜਾਣਾ ਹੋਵੇ ਸਾਡੇ ਕੱਪੜੇ ਨਹੀਂ ਹੁੰਦੇ ਤੇ।
ਅਮਨ ਤੇਰੇ ਤੇ ਕੱਪੜੇ ਹੀ ਨਹੀਂ ਹੈਗੇ, ਹੱਦ ਹੀ ਹੋਈ ਪਈ ਯਾਰ।
ਹੋਰ ਮੇਰਾ ਸੂਟ ਪਾਇਆ ਹੋਇਆ,
ਆਹ ਵੇਖੋ, ਆਹ ਸੂਟ ਅਜੇ ਨੇ ਅਗਲੇ ਦਿਨ ਸਵਾਇਆ ਨਵਾਂ, ਤੇ ਇਹ ਸੂਟ ਪਸੰਦ ਕਿਉਂ ਨਹੀਂ ਆਇਆ ਪਸੰਦ?
ਇਹ ਮੈਨੂੰ ਪਸੰਦ ਨਹੀਂ ਆਇਆ। ਪਤਾ ਨਹੀਂ ਇਹ 'ਚ ਕੰਫਰਟੇਬਲ ਜਿਹਾ ਫੀਲ ਨਹੀਂ ਹੁੰਦਾ ਹੈਗਾ।
ਕੰਫਰਟੇਬਲ ਕੀ ਮਤਲਬ ਕਿਉਂ ਨਹੀਂ, ਕੱਪੜਾ ਨਹੀਂ ਉਹ?
ਬਸ ਦੋ ਵੀਡੀਓ ਸ਼ੂਟ ਕਰਨ ਵਾਲੀਆਂ ਰਹਿੰਦੀਆਂ, ਦੱਸੋ ਆਪਾਂ ਫਟਾਫਟ ਕਰੀਏ।
ਚੱਲ ਕਰ ਲਾ, ਮੈਂ ਤਾਂ ਤਿਆਰ ਹਾਂ।
ਪ੍ਰਧਾਨ ਸਾਹਿਬ ਕੀ ਕੀ ਕਰਨ, ਇਹਦੀ ਆਵਾਜ਼ ਬੰਦ ਕਰ ਦੇ।
ਆ ਪ੍ਰਿੰਟ ਬੜਾ ਸੋਹਣਾ ਮੈਂ ਭੇਜਦੇ ਆ।
ਕਿਹੜਾ?
ਆਹ ਸੂਟ ਦਾ ਮੈਂ ਦੀਪ ਵੀਰੇ ਨੂੰ ਭੇਜਦੇ ਆ।
ਕਿਤੇ ਜਾਣ ਦੀ ਪਲੈਨਿੰਗ ਕਰ ਰਹੇ ਆ, ਕੀ ਕਰਨਾ?
ਕਿੱਥੇ ਜਾਣਾ?
ਰਾਤ ਰੁਕਦੇ ਅਮਨ ਨਾਲ ਚੰਡੀਗੜ੍ਹ ਜਾਂਦੇ ਸੁਖਨਾ ਲੇਕ, ਰਾਤੀ ਬੜੀ ਰੌਣਕ ਹੁੰਦੀ ਉੱਥੇ।
ਮੂੰਹ ਹੈਗਾ ਸਾਡਾ ਸੁਪਨਾ ਲੈ ਕੇ ਜਾਣ ਵਾਲਾ।
ਕਿਉਂ, ਕੀ ਮੂੰਹ ਸਾਡੇ ਨੂੰ?
ਉਹ ਲੋਕੀ ਵੇਖਣਗੇ ਵੀ ਡੰਗਰ ਆਏ।
ਸੋਹਣੇ ਸੋਹਣੇ ਸਾਡੇ ਮੂੰਹ ਨੇ, ਇੰਨੇ ਸੋਹਣੇ ਸੋਹਣੇ।
ਲੋਕੀ ਕਹਿਣਗੇ ਡੰਗਰ ਆਏ। ਹੱਸੂ ਹੱਸੂ ਸਾਡੇ ਚਿੱਟਾ ਹੱਸੂ ਹੱਸੂ ਕਰਦੇ ਸਾਡੇ ਚਿਹਰੇ ਆ।
ਲੈ ਓਏ ਹੱਸੂ ਹੱਸੂ ਕਰਦੇ ਸਾਡੇ ਚਿਹਰੇ ਨੇ, ਸਾਡੇ ਮੂੰਹਾਂ ਨੂੰ ਕੀ ਹੋਇਆ ਹੋਇਆ? ਨਹੀਂ ਵੈਸੇ ਮਜ਼ਾਕ ਨਹੀਂ ਯਾਰ, ਉਹ ਤੇ ਬਹੁਤ ਸੰਗਤ ਹੁੰਦੀ ਆ ਅਮਨ ਰਾਤੀ ਗੁਰਦੁਆਰਾ ਸਾਹਿਬ ਵੀ।
ਅਸੀਂ ਸਲਾਹ ਕਰਨੇ ਜਾਣ ਦੀ ਚੰਡੀਗੜ੍ਹ ਤੇ ਬਾਕੀ ਗੁਰਦੁਆਰਾ ਸਾਹਿਬ ਦੇਖਦੇ ਆ ਕੀ ਪਲਾਨ ਬਣਦਾ।
ਪਰ ਮੈਨੂੰ ਸੱਚ ਹੋਰ ਯਾਦ ਆ ਗਿਆ, ਜੇ ਉੱਥੇ ਆਪਾਂ ਅੰਬਾਲੇ ਜਾ ਆਈ ਪੰਜੋਖੜਾ ਸਾਹਿਬ ਪਰਨੀਤ ਦੀ ਮੱਥਾ ਟੇਕਣ ਦੇ,
ਜਿੱਦਾਂ ਇੱਧਰੋਂ
ਦੇਖੋ।
ਹਨਾ? ਹੁਣ ਪੰਜੋਖੜਾ ਸਾਹਿਬ ਦਾ ਇਹ ਨਹੀਂ ਪਤਾ ਵੀ ਉੱਥੇ ਰਾਤ ਰਹਿਣ ਦਾ ਕੁਝ ਹੁੰਦਾ ਹੈ ਕਿ ਨਹੀਂ ਸਿਸਟਮ।
ਹੂੰ।
ਸਿਸਟਮ ਤੇ ਹੈਗਾ ਰਾਤ ਰਹਿਣ ਦਾ ਉੱਥੇ, ਪਰ ਸੰਗਤ ਬਹੁਤ ਹੁੰਦੀ ਕਹਿੰਦੇ ਉੱਥੇ।
ਸ਼ਾਮ ਨੂੰ ਜਾਂਦੇ, ਸਵੇਰੇ ਤੜਕੇ, ਸਵੇਰੇ ਉੱਠ ਕੇ ਤੜਕੇ ਮੱਥਾ ਟੇਕਦੇ ਤੇ ਮੱਥਾ ਟੇਕ ਕੇ ਤੇ ਆ
ਸੰਡੇ ਨੂੰ ਜ਼ਿਆਦਾ ਹੁੰਦੀ ਹੈ।
ਰੂਮ ਰੂਮ ਨਾ ਰੂਮ ਨਾ ਮਿਲੇ ਤੇ ਫਿਰ ਕੀ ਕਰਾਂਗੇ?
ਜਾਂਦੇ।
ਉਹ ਜਿਹੜਾ ਕੱਲ ਆਪਾਂ ਪਲਾਨ ਲੈਣ ਗਏ ਹੈ ਤਾਂ ਵਧੀਆ ਸੀ ਉਹ।
ਕਿਹੜਾ ਪਲਾਨ?
ਹੁਣ ਪਤਾ ਲੱਗਦਾ।
ਕਿਹੜਾ ਪਲਾਨ ਭਾਜੀ?
ਗਏ ਸੀ ਆਪਾਂ ਕਿਸੇ ਰੈਸਟੋਰੈਂਟ 'ਚ ਤੇ ਉਹ ਦੇ ਰਹੇ ਸੀ ਆਪਾਂ ਨੂੰ ਆਫਰ
ਹੂੰ
ਹਾਂਜੀ।
ਜਿੱਦਾਂ ਕਿਤੇ ਵੀ ਤੁਸੀਂ।
ਅੱਛਾ, ਸਮਝ ਗਈ ਮੈਂ ਕਿਹੜਾ ਪਲਾਨ, ਸਾਨੂੰ ਵੀ ਦਿੱਤਾ ਸੀ ਇੱਕ ਵਾਰੀ, ਮੰਨੇ ਨਹੀਂ ਆਈ।
ਹਾਂ, ਉਹ ਆਈ ਵੀ ਨਹੀਂ ਮੰਨੇ।
ਠੀਕ ਠੀਕ।
ਕਿਹੜੇ ਰੈਸਟੋਰੈਂਟ 'ਚ ਗਏ ਹੋ?
ਉਹ ਆਂਹਦਾ ਪਤਾ ਨੀ ਕੁਲਿੰਦਰ ਕੁਲਿੰਦਰ ਉਹੀ ਗੱਲ ਫਤਿਹ ਸੱਚੇ ਕਹਿੰਦਾ ਵੀ ਗਰਲਫਰੈਂਡਾਂ ਬਹੁਤ ਨੇ ਪਾਪਾ ਦੀਆਂ, ਵੀ ਧਿਆਨ ਰੱਖਿਆ ਕਰ ਤੁਸੀਂ। ਤੇ ਪਾਪਾ ਨੂੰ ਇੰਨੇ ਫੋਨ ਆਉਂਦੇ ਨੇ ਮੈਡਮਾਂ ਦੇ, ਖਰੇ ਕਿੱਥੋਂ, ਮੈਨੂੰ ਸਮਝ ਨਹੀਂ ਵੀ ਨੰਬਰ ਕਿੱਥੋਂ ਮਿਲਦਾ ਸਾਡੇ ਪ੍ਰਧਾਨ ਦਾ।
ਭਲਾ ਮੈਂ ਤਾਂ ਸੀ ਸੰਗਰੂਰ ਹੈ ਨਾ ਉਹ ਰੈਸਟੋਰੈਂਟ ਵੱਡਾ ਜਿਹਾ ਕਾਫੀ, ਕੀ ਨਾਂ ਕੀ ਭਲਾ ਉਹਦਾ?
ਹਾਂ। ਹੂੰ।
ਇੱਕ ਵਾਰੀ ਬਲਵਿੰਦਰ ਮੈਨੂੰ ਲੈ ਕੇ ਗਏ ਤਾਂ ਉਹਨਾਂ ਸਾਨੂੰ ਨਾ ਬੜੇ ਟੂਰ ਦੱਸਿਆ, ਫਲਾਣਾ ਤੁਸੀਂ ਗੋਆ ਜਾ ਸਕਦੇ ਹੋ, ਇੱਥੇ ਜਾ ਸਕਦੇ ਹੋ, ਇੰਨੇ
ਹੂੰ, ਸੇਮ ਹੀ ਸੀ।
ਹਾਂ, ਉਹੀ ਸੇਮ ਸੀਗਾ।
ਇੰਨੇ ਦਿਨ ਦਾ ਹੈ ਨਹੀਂ।
ਕਹਿੰਦੇ ਉਹ ਜਿਵੇਂ ਕਹਿੰਦੇ ਤੁਹਾਡੀ ਐਨੀਵਰਸਰੀ ਆ ਗਈ, ਤੁਸੀਂ ਕਿ ਚੰਡੀਗੜ੍ਹ ਤੁਹਾਡਾ ਪਲਾਨ ਵੀ ਅਸੀਂ ਹੋਟਲ 'ਚ ਉਹ ਇੰਜੋਏ ਕਰਨਾ ਹੈ ਜਾਂ ਉੱਥੇ ਬਣਾਣੀ ਹੈ।
ਹੂੰ।
ਮੈਂ ਕਿਹਾ ਸਾਡੀ ਐਨੀਵਰਸਰੀ ਤੇ ਕਲੇਸ਼ ਪਿਆ ਹੁੰਦਾ ਸੀ।
ਸਾਡੀ ਐਨੀਵਰਸਰੀ ਵਾਲੇ ਦਿਨ ਲੜਾਈ ਪੈ ਜਾਂਦੀ ਕਿ ਸਾਡੀ ਐਨੀਵਰਸਰੀ ਵਾਲੇ ਦਿਨ ਤਾਂ। ਸਵੇਰ ਦਾ ਦੱਸੋ ਤੁਸੀਂ, ਦੇਖੋ ਜੇ ਕੋਈ ਅੰਬਾਲੇ ਹੈ।
ਆਈ ਹੋਇਆ ਕੀ ਗੱਲ।
ਹੁਣ ਅੱਗੇ ਉਹ ਦੀਦੀ ਹੁਣੀ ਰਹਿੰਦੇ, ਹੁਣ ਤੇ ਉਹ ਵੀ ਨਹੀਂ ਹੈਗੇ।
ਨਹੀਂ ਨਹੀਂ, ਆਪਣਾ ਰਵਾਂਗੇ, ਅਗਲੇ ਨੂੰ ਕਾਹਤੋਂ ਬਿਪਤਾ ਪਾਉਣੀ ਆ? ਅਗਲਾ ਕਹਿੰਦਾ ਘੁੰਮਣ ਆਏ ਤੁਸੀਂ ਆਏ ਸਾਡੇ।
ਨਹੀਂ, ਹੁਣ ਉਹ ਹੈ ਨਹੀਂ ਉੱਥੇ, ਰਹਿੰਦੇ ਨਹੀਂ ਉਹ। ਵੀ ਜਿਵੇਂ ਸ਼ਾਮ ਨੂੰ ਚਲੇ ਜਾਂਦੇ ਤੇ ਸਵੇਰੇ ਤੜਕੇ ਉੱਠ ਕੇ ਮੱਥਾ ਟੇਕ ਤੇ ਵਾਪਸ ਆ ਜਾਂਦੇ, ਹਨਾ?
ਹੂੰ।
ਕਿਉਂਕਿ ਸਵੇਰੇ ਇੱਥੋਂ ਕਿੰਨੇ ਕੁ ਵਜੇ ਚੱਲਾਂਗੇ, ਫੇਰ ਕਿਤੇ ਜਾ ਕੇ ਪਹੁੰਚਾਂਗੇ ਤੇ ਸੰਗਤ ਵੀ ਹੁੰਦੀ, ਫਿਰ ਮੱਥਾ ਨਹੀਂ ਟਿਕਣਾ ਹੈਗਾ ਭਾਜੀ ਚੰਗੀ ਤਰ੍ਹਾਂ।
ਬਾਕੀ ਸੰਡੇ ਨੂੰ ਜ਼ਿਆਦਾ ਹੋਣੀ।
ਹੈਗਾ ਕੋਈ ਅੰਬਾਲੇ ਭਾਜੀ?
ਅੰਬਾਲੇ ਕੋਈ ਨਹੀਂ ਹੈਗਾ।
ਬਲਵਿੰਦਰ ਦਾ ਕੋਈ ਮੈਨੂੰ ਲੱਗਦਾ ਸ਼ਾਇਦ ਨਹੀਂ, ਪਰ ਬਲਵਿੰਦਰ ਦੇ ਦੋਸਤ ਅੰਬਾਲੇ।
ਤੇ ਨਹੀਂ, ਉਹਨਾਂ ਨੂੰ ਪੁੱਛ ਕੇ ਤੁਸੀਂ ਉਹਨਾਂ ਨੂੰ ਕੀ ਕਰਨਾ, ਉਹਨਾਂ ਦੇ ਘਰੇ ਜਾਣਾ ਹੈ।
ਨਹੀਂ ਵੀ ਗੁਰਦੁਆਰਾ ਸਾਹਿਬ ਦਾ ਪਤਾ ਲੱਗ ਜੇ ਵੀ ਕਮਰਾ ਮਿਲ ਜਾਂਦਾ ਰਹਿਣ ਨੂੰ ਉੱਥੇ।
ਗੁਰਦੁਆਰਾ ਸਾਹਿਬ ਨਹੀਂ ਮਿਲੂਗਾ ਕਿਤੇ, ਬਾਹਰ ਲੈ ਲਾਂਗੇ ਆਪਾਂ ਕਮਰਾ।
ਹੋਰ ਬਾਹਰ ਜਾ ਲਾਂਗੇ ਤੇ।
ਹਾਂ, ਬਾਹਰ ਦੇਖ ਲਾਂਗੇ ਕਿਤੇ, ਪਰ ਫਿਰ ਵੀ ਪਹਿਲਾਂ ਪਤਾ ਤੇ ਹੋਵੇ ਨਾ ਕਿਤੇ।
ਰਾਤ ਹੀ ਕੱਟਣੀ ਹੈ। ਹੈਂ?
ਕੱਟਣੀ ਤੇ ਰਾਤ ਹੀ ਹੈ, ਫਿਰ ਉੱਥੇ ਤੇ ਬਾਹਰ ਵੀ ਕੱਟ ਲਾਂਗੇ, ਐਡਾ ਕੋਈ ਚੱਕਰ ਨਹੀਂ, ਹੁਣ ਕਿਹੜਾ ਗਰਮੀ ਹੈ।
ਹੂੰ।
ਦੱਸੋ ਫਿਰ ਕਿਵੇਂ ਕਰਨਾ?
ਤਿੰਨ ਤਾਂ ਵੱਜ ਗਏ। ਅੱਜ ਰਾਤ ਦੀ ਪਲੈਨਿੰਗ ਕਰਦੇ ਨੇ।
ਅੱਜ ਰਾਤ ਦਾ ਕਹਿੰਦੇ ਆ, ਕਿਉਂਕਿ ਫਿਰ ਮੰਡੇ ਦਾ ਸਕੂਲ ਜਾਣਾ।
ਪਹਿਲਾਂ ਸੋਚਣਾ ਸੀ ਨਾ ਇਹ ਚੀਜ਼ਾਂ।
ਐਡਾ ਤੇ ਕੀ, ਇਹੀ ਕਿਹੜਾ ਕੋਈ ਉਹ ਕਰਨਾ ਹੈ ਵੀ ਪਾ ਕੇ ਆਹੀ ਕੱਪੜੇ ਬਹਿ ਜਾਣਾ। ਅਮਨ ਨੇ ਵੀ ਪਾਇਆ ਅੱਜ ਸੋਹਣਾ ਗੁਲਾਬੀ ਸੂਟ।
ਪਰਨੀਤ ਨੂੰ ਆਪਾਂ ਲਵਾ ਦਿੱਤੀ ਪਹਿਲਾਂ।
ਅਮਨ, ਮੈਨੂੰ ਵੈਸੇ ਨਾ ਇਹਦਾ ਰੰਗ ਨਹੀਂ ਪਸੰਦ ਆਇਆ,
ਹੋਰ ਮੈਨੂੰ ਡਾਰਕ ਜੀ ਵਧੀਆ ਹੋਰ ਉਹ ਸੂਟ।
ਅਜੀਬ ਜਿਹਾ ਕਲਰ ਲੱਗ ਰਿਹਾ ਇਹਦਾ, ਨਹੀਂ ਤਾਂ ਬਾਕੀ ਸੂਟ ਸਾਰੇ ਇੰਨੇ ਵਧੀਆ ਉਹ ਨੇ।
ਹੂੰ।
ਕੋਈ ਗੱਲ ਨਹੀਂ, ਹੁਣ ਮੁੰਡ- ਮਨ ਛੋਟਾ ਨਾ ਕਰੋ, ਹੁਣ ਜਿਹੜਾ ਬਣ ਗਿਆ ਠੀਕ ਹੈ, ਵਧੀਆ।
ਮਨ ਛੋਟੀ ਨੂੰ ਇਹਦੇ ਕੋਲ ਕੱਪੜਿਆਂ ਦੀ ਘਾਟ ਹੈ। ਮੈਂ ਹੁਣ ਇਹਦੇ ਪੰਜਾਹ ਸੂਟ ਕੱਢ ਕੇ ਰੱਖ ਦਿੰਨੀ ਆ ਬਾਹਰ। ਅਮਨ ਤਾਂ ਉਹੀ।
ਮਨ ਛੋਟਾ ਤੇ ਪ੍ਰਧਾਨ ਉਦੋਂ ਨਹੀਂ ਕਿਤੇ ਜਦੋਂ ਤੇਰੇ ਲਾਵਾਂ ਲਈਆਂ ਹੁਣ।
ਗੱਲ ਘੁਮਾ ਫਿਰਾ ਕੇ ਤੂੰ ਉੱਥੇ ਲੈ ਕੇ ਆਉਣੀ ਹੈ, ਹਨਾ?
ਗੱਲ ਘੁਮਾ ਫਿਰਾ ਕੇ ਪ੍ਰਧਾਨ ਸਾਹਿਬ ਤੇ ਹੈ।
ਅਮਨ, ਕੀ ਮਾੜਾ ਕੀਤਾ ਤੇਰੇ ਭਾਜੀ ਨੇ? ਜਿੰਨੀ ਤੈਨੂੰ ਭਾਜੀ ਐਸ਼ ਕਰ ਓਨੀ ਹੋਰ ਕੋਈ ਨਹੀਂ ਕਰਾਂਦਾ ਹੈਗਾ।
ਕੱਲ ਪਰਸੋਂ ਇੱਕ ਫੋਨ ਆ ਦੀਦੀ ਦਾ, ਕਹਿੰਦੇ ਪ੍ਰਧਾਨ ਪ੍ਰਧਾਨ ਸਾਹਿਬ ਕਹਿੰਦੇ ਵਿਚਾਰਾ ਕਹਿੰਦੇ ਫਸਿਆ ਪਿਆ।
ਤੈਨੂੰ ਕਿਸੇ ਗੱਲ ਤੋਂ ਮੈਂ ਕਦੇ ਕਦੇ ਨਹੀਂ ਕੀਤਾ ਹੈਗਾ।
ਮੈਂ ਚਿੜੀਆਂ 'ਚ ਫਸਿਆ ਹੋਇਆ ਪ੍ਰਧਾਨ ਸਾਹਿਬ, ਕਾਂ ਚਿੜੀਆਂ 'ਚ ਫਸਿਆ ਹੋਇਆ ਹੈ। ਹੈਂ?
ਬਾਕੀ ਸਹੀ ਗੱਲ ਆ।
ਨਹੀਂ, ਪ੍ਰਧਾਨ ਸਾਹਿਬ ਤੇ ਕੋਈ ਪਤਾ ਨਹੀਂ ਕੋਈ ਪਿਛਲੇ ਜਨਮ ਚ ਕੋਈ ਮੋਤੀ ਪੁੰਨ ਕੀਤੇ ਹੋਣੇ ਜਿਹੜੇ ਸਾਨੂੰ ਪ੍ਰਧਾਨ ਸਾਹਿਬ ਮਿਲੇ।
ਕੌਣ ਚਿੜੀਆਂ? ਪਹਿਲਾਂ ਤਾਂ ਤੂੰ ਐ ਕਰ, ਤੇਰੇ ਜੀਜੇ ਦਾ ਰੰਗ ਗੋਰਾ ਕਰਾ, ਕੋਈ ਚੀਜ਼ ਦਹੀਂ ਦੂਈ ਵੇਖ, ਪੈਕ ਪੂਕ ਲਾ ਦੇ ਮੂੰਹ ਤੇ ਵਿਚਾਰੇ ਦਾ।
ਤੂੰ ਬਸ ਰਹਿਣ ਦੇ, ਬਥੇਰੇ ਗੋਰੇ ਰੰਗਾਂ ਵਾਲੇ ਦੇਖੇ ਨੇ, ਠੀਕ ਹੈ, ਸਾਨੂੰ ਇਦਾਂ ਦੇ ਹੀ ਠੀਕ ਨੇ।
ਟੈਨਿੰਗ ਟੈਨਿੰਗ ਹੋਈ ਪਈ ਮੂੰਹ ਤੇ ਇੰਨੀ। ਤੇ ਕਰੋ ਮੂੰਹ ਮੇਰਾ। ਉਹ ਗਾਣਾ ਨੀ ਚਲਾ, ਮੇਰੇ ਜੱਟ ਦਾ ਸਵੈਗ ਬੜਾ ਸੋਹਣਾ, ਉਹ ਗਾਣਾ ਕਿ ਨਹੀਂ? ਚਲੋ ਉੱਠੋ।
ਹੁਣ ਦੱਸੋ ਜਾਣਾ ਕਿ ਗੱਲਾਂ ਨਾਲ ਹੀ ਸਾਰਨਾ?
ਜਵਾਕ ਆਉਣ ਪਹਿਲਾਂ।
ਜਵਾਕ ਤਾਂ ਬਸ ਆਉਣ ਵਾਲੇ ਨੇ, ਆਏ ਖੜੇ।
ਬੂਹਾ ਖੁੱਲਾ ਪਿਆ ਤੇ ਕੱਦੂ ਫੇਰ ਕੋਈ ਤੋੜ ਕੇ ਲੈ ਗਿਆ। ਲੱਖ ਲਾਹਨਤ ਤੁਹਾਡੇ ਇੱਥੇ ਰਹਿਣ ਨੂੰ।
ਕੀ ਫਾਇਦਾ ਸਾਡੇ ਕੈਮਰੇ ਲਵਾਇਆਂ ਦਾ, ਜੇ ਕੈਮਰੇ ਲੱਗਿਆ ਤੇ ਸਾਡਾ ਕੋਈ ਕੱਦੂ ਤੋੜ ਕੇ ਲੈ ਗਿਆ ਯਾਰ।
ਕੈਮਰੇ 'ਚ ਤਾਂ ਆਇਆ ਹੀ ਹੋਣਾ ਕੋਈ ਨਾ ਕੋਈ।
ਹੈਂ?
ਚੈੱਕ ਤਾਂ ਕਰੋ ਮਾੜਾ ਜਿਹਾ ਕਿਹਨੇ ਤੋੜਿਆ ਹੈ?
ਉਹ ਯਾਰ ਜਿਹੜਾ ਤੇਰੇ ਵਾਲਾ ਕ- ਉਹ ਹੋਇਆ, ਜਿਹੜੀ ਤੂੰ ਵੀਡੀਓ ਪਾਈ, ਉਹ ਕੀ ਸਕਦਾ?
ਭਾਜੀ
ਮੈਨੂੰ ਤਾਂ ਪਤਾ ਹੀ ਨਹੀਂ ਉਹਦੇ ਬਾਰੇ, ਤੇ ਉਹ ਕਿੱਥੇ ਵੇਖੀ ਵੀਡੀਓ?
ਉਹ ਤਾਂ ਵਿਚਾਰੇ ਪਤਾ ਕਿੰਨੇ ਵਿਚਾਰੇ ਕੋਈ ਉਹ ਮਾਤੜ ਵਿਚਾਰੇ ਫਸ ਗਏ।
ਦੱਸ ਕਿੱਡੀ ਗਲਤ ਗੱਲ ਯਾਰ ਉਹਦਾ ਕਿਸੇ ਵਾਸਤੇ ਜਿੰਨੇ ਵੀ ਕਿਸੇ ਨੇ ਏਦਾਂ ਫਸਾਇਆ।
ਉਹ ਵਿਚਾਰੀ ਭੈਣ ਵਿਚਾਰੀ ਆਪਦੇ ਪੇਕੇ ਘਰੇ ਬੈਠੀ ਹੋਈ, ਉਹ ਉਹਦਾ ਘਰ ਵਾਲਾ ਵੀ ਉਹਦੇ ਸਹੁਰੇ ਨਾਲ ਕੋਈ ਹੋਣਾ ਕੋਈ ਇਸ਼ੂ, ਪਤਾ ਨਹੀਂ ਏਦਾਂ ਕਰਕੇ ਹੀ ਹੈ ਕੁਛ।
ਹੂੰ। ਹੂੰ।
ਤੇ ਉਹ ਵਿਚਾਰੀ ਪੇਕੇ ਬਹਿ ਕੇ ਆਪਣਾ ਬੁਟੀਕ ਦਾ ਕੰਮ ਕਰਦੀ ਸੀ, ਤੇ ਜਿਵੇਂ ਹੁਣ ਸਾਡਾ ਰਾਜਾ ਬ- ਉੱਥੇ ਕੋਰੀਅਰ ਲਵਾਉਣ ਤੁਰ ਜੇ ਵਿਚਾਰਾ, ਤੇ ਭਰਾ ਫਸ ਗਿਆ ਵਿਚਾਰਾ, ਜੇਲ੍ਹ 'ਚ ਬੈਠਾ ਉੱਥੇ ਗੋ- ਉੱਥੇ ਗੋਇੰਦਵਾਲ ਖਰੇ ਕਿਹੜੀ ਜੇਲ੍ਹ 'ਚ ਹੈ ਹੁਣ ਵਿਚਾਰਾ।
ਹੂੰ। ਹਾਏ ਹਾਏ ਨੀ ਮੈਂ ਮਰ ਜਾ। ਹਾਏ।
ਤੇ ਹੁਣ ਪਤਾ ਨਹੀਂ ਕਹਿੰਦੇ ਕੀ ਬਣਨਾ, ਵੀ ਜੇ ਤਾਂ ਰਿਪੋਰਟ ਪਤਾ ਨਹੀਂ ਕਿਹੜੀ ਸਹੀ ਆ ਗਈ ਫਿਰ ਤਾਂ ਉਹਨੂੰ ਉਹਦੀ ਉਹ ਜ਼ਮਾਨਤ ਹੋ ਜਾਣੀ, ਜੇ ਨਾ ਸਹੀ ਆਈ ਤੇ ਫਿਰ ਕੁਝ ਵੀ ਹੋ ਸਕਦਾ ਹੈ।
ਹੂੰ। ਹਾਏ ਵਾਹਿਗੁਰੂ, ਦੱਸ ਕਿੰਨੇ ਕਿਸੇ ਨੂੰ
ਹੋਰ ਨਾ ਸੱਚੇ ਸਾਰੇ ਜਣੇ
ਬੈਠੇ ਬਿਠਾਏ
ਮਾੜੇ ਨੇ।
ਅਰਦਾਸ ਕਰੋ ਯਾਰ ਕਿ ਉਹ ਬਚ ਜਾਣ।
ਮੈਂ ਯਾਰ ਕੱਲ ਵੀ ਦੀਦੀ ਨੂੰ ਕਹਿ ਕੇ ਹਟੀ ਆ, ਕੱਲ ਸਰਬਜੀਤ ਦੀਦੀ ਦਾ ਫੋਨ ਆਇਆ ਸੀ।
ਹੈਲੋ, ਹਾਂਜੀ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ?
ਇੱਕ ਮਿੰਟ, ਅਮਨ ਨੂੰ ਫੋਨ ਆ ਗਿਆ, ਫੇਰ ਆਪਾਂ ਗੱਲ ਕਰਦੇ ਆਂ।
ਵਧੀਆ ਜੀ ਜੀ ਠੀਕ ਠਾਕ, ਤੁਸੀਂ ਦੱਸੋ? ਅਸੀਂ ਸਾਡਾ ਪਿੰਡ ਹੈ।
ਦੇਖੋ ਦੇਖ ਲੱਭਦੀ ਹੋਵੇ।
ਅਮਨ, ਚਾਹ ਧਰ ਅੱਜ ਤੂੰ। ਭਾਜੀ, ਅੱਜ ਤੁਸੀਂ ਚਾਹ ਨੀ ਧਰਨੀ?
ਮੈਂ ਚਾਹ ਧਰਦਾ ਕਦੋਂ ਆ?
ਨਾ ਮੈਂ ਧਰਨੀ।
ਮੈਂ ਚਾਹ ਧਰਦਾ ਹੀ ਨਹੀਂ ਹੈਗਾ। ਤਾਂ ਅਮਨ ਧਰਦੀ ਵਿਚਾਰੀ ਰੋਜ਼।
ਅੱਜ ਤਾਂ ਅੱਜ ਧਰੂਗੀ ਅਮਨ ਚਾਹ। ਅਮਨ, ਖੜੀ ਹੋ ਜਾ, ਮਿੰਟ ਮਾਰ।
ਰਾਤ ਮੈਂ ਇੱਥੇ ਦੋ ਵਜੇ ਇੱਥੇ ਬੈਠੀ, ਮੈਨੂੰ ਮੇਰਾ ਡਰੈਗਨ ਦਾ ਬੂਹਾ ਨਾ ਹਵਾ ਜੀ ਨਾ ਮੈਨੂੰ ਵੱਜਿਆ, ਮੈਨੂੰ ਤਾਂ ਮੇਰਾ ਜਾਨ ਨਿਕਲ ਗਈ।
ਫੇਰ ਕਿਉਂ ਜਾਣ ਕਦੋਂ ਨਿਕਲ ਗਈ? ਡਾਂਗ ਚੱਕਣੀ ਸੀ, ਗਾਹ ਪਾ ਦੇਣਾ ਸੀ।
ਅਮਨ ਕੌਰ ਵੀਡੀਓ ਕਾਲ। ਵਾਹ।
ਵੀਡੀਓ ਕਾਲ ਚੱਕ ਲਈ।
ਹੈਲੋ ਅਮਨ, ਤੁਹਾਨੂੰ ਤੁਸੀਂ ਸਾਡੇ ਨਾਲ ਦਿਲੋਂ ਜੁੜੇ ਹੋਏ ਤਾਂ ਦੇਖਦੇ ਸ਼ੁਰੂ ਤੋਂ ਸਾਨੂੰ।
ਦੇਖੋ ਜੀ, ਸਬਸਕ੍ਰਾਈਬਰ ਦੀ ਵੀਡੀਓ ਕਾਲ ਆਈ ਹੈ। ਵੀਡੀਓ ਕਾਲ ਲਾ ਕੇ ਸਪੈਸ਼ਲ ਸਾਨੂੰ ਐਪਰੀਸ਼ੀਏਟ ਕਰ ਰਹੇ ਨੇ।
Thank you, thank you ਜੀ, thank you. ਬਹੁਤ ਖੁਸ਼ੀ ਹੋਈ ਮੈਨੂੰ ਤੁਸੀਂ ਇਸ ਤਰ੍ਹਾਂ ਮੈਨੂੰ ਵੀਡੀਓ ਕਾਲ ਲਾ ਕੇ ਦੱਸ ਰਹੇ ਹੋ ਸਾਡੀ ਫੈਮਿਲੀ ਬਾਰੇ, ਬੜੀ ਖੁਸ਼ੀ ਹੋਈ ਹੈ।
ਓ ਯਾਰ।
ਅਸੀਂ ਹਜੇ ਹੁਣੇ ਹੀ ਕੁਲਵਿੰਦਰ ਨੂੰ ਕਹਿ ਕੇ ਹਟਿਆ ਮੈਂ, ਕੁਲਵਿੰਦਰ ਵਿਚਾਰਾ ਚਿੜੀਆਂ 'ਚ ਫਸਿਆ ਹੋਇਆ। ਮੈਂ ਕਦੀ ਕੋਈ ਕਹਿੰਦੀ ਚਿੜੀ ਮੈਨੂੰ ਇੱਧਰ ਲੈ ਜਾਓ, ਕੋਈ ਮੈਨੂੰ ਇੱਧਰ ਲੈ ਜਾਓ।
ਪਾਪਾ ਵੀ ਖਾਣੀ।
Thank you.
Fateh, say hello, hello ਕਰੋ, ਹੈਲੋ ਕਰ।
ਅੱਛਾ ਜੀ,
ਫਤਿਹ ਸੰਗ ਰਿਹਾ।
ਹੈਲੋ।
ਸਤਿ ਸ਼੍ਰੀ ਅਕਾਲ ਬੋਲੋ।
ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਜੀ।
ਤੁਸੀਂ ਪੁੱਛੋ ਕਿ ਤੁਸੀਂ ਠੀਕ ਹੋ?
ਤੁਸੀਂ
ਬਸ
ਆਏ ਆਏ, ਤੁਹਾਡੀ ਵੀਡੀਓ ਦੇਖਦੇ ਨੇ।
ਪਰ ਇਹ ਸਾਡੇ
Thank you ਬੋਲੋ।
ਨਹੀਂ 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 ਇਹ ਤਾਂ ਹਾਂਜੀ ਸਾਡੀ ਟੀਮ 'ਚ ਨੇ ਇਹ, ਸਾਡੀ ਟੀਮ ਵਾਲੇ ਮੈਂਬਰ ਨੇ, ਤੁਹਾਨੂੰ ਤਾਂ ਹੀ ਦੇਖਦੇ ਨੇ, ਕਹਿੰਦੇ ਸਾਡੀ ਟੀਮ 'ਚ ਨੇ ਇਹ।
ਟੀਮ ਚ ਹੈਗੇ ਨੇ। ਜੀ।
ਬਸ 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 ਫਿਰ ਜਦੋਂ ਪਿਆਰ ਕਰਦੇ ਫਿਰ ਫੈਮਿਲੀ ਮੈਂਬਰ ਹੀ ਆ।
ਉਹ ਪੁੱਛ ਕਿਵੇਂ ਠੀਕ ਹੈ?
ਬਹੁਤ ਵਧੀਆ ਲੱਗਿਆ। ਅੱਛਾ ਇੱਥੇ ਓਕੇ ਓਕੇ, ਇੰਗਲੈਂਡ ਤੋਂ, ਠੀਕ ਹੈ।
ਹਾਂਜੀ, ਇੰਗਲੈਂਡ ਤੋਂ ਕਾਲ ਆਈ ਹੈ।
ਮੇਰੇ ਤਾਂ ਪੈਰ ਪਾਤੇ
ਨਹੀਂ, ਜਦੋਂ ਦਿਲ ਨੇੜੇ ਫਿਰ ਦੂਰ ਨਹੀਂ ਵੇਖੀ ਜਾਂਦਾ। ਤੁਸੀਂ ਆ ਜਾਓ, ਕੋਈ ਚੱਕਰ ਨਹੀਂ, ਆਪਾਂ ਮਿਲਾਂਗੇ।
ਆ ਗਿਆ।
ਹੂੰ, ਛਾਲਾ ਪਿਆ।
ਹਾਂਜੀ, ਜ਼ਰੂਰ।
ਬਛਾਲੇ ਨਹੀਂ, ਛਾਲਾ ਨਹੀਂ ਪਿਆ।
ਮੈਨੂੰ ਦੱਸ ਕੇ ਜਾਇਓ, ਠੀਕ ਹੈ ਨਾ, ਵੀ ਮੈਂ ਆਣਾ ਏ।
ਤੈਨੂੰ ਕਿਹਾ ਸੀ ਨਾ ਪਾ ਕੇ ਟਾਈਟ ਨੇ ਸ਼ੂਜ਼।
ਟਾਈਟ ਨਹੀਂ।
ਨਹੀਂ, ਜ਼ਰੂਰ ਜ਼ਰੂਰ, ਤੁਹਾਡੇ ਲਈ ਜ਼ਰੂਰ ਰੈਡੀ ਕਰਾਂਗੇ ਆਪਾਂ ਸੂਟ।
ਆ ਖਾ ਲਓ ਕੁਲਚਾ। ਕਿਹੜਾ ਚੈੱਕ?
ਇੰਨਾ ਪਾਪ ਨਾ ਕਮਾਇਆ ਕਰੋ ਫਤਿਹ।
ਇਹ ਜਿੱਪੀਆਂ ਦਾ ਨਾਲ ਆਂਦਾ।
ਉਹ ਲਿਆਵਾਂਗੇ।
ਰੋਡ ਤੇ ਚਿਪਕਾ।
ਨਹੀਂ ਪੁੱਤ, ਉਹ ਨਹੀਂ
ਠੀਕ ਹੈ।
ਉਹ ਜਿਹੜਾ ਚਿਪਕਾਉਣ ਵਾਲਾ ਲਿਆਉਣਾ ਨਾ, ਉਹ ਚਿਪਕਾ ਕੇ ਤੇ ਪੈਰਾਂ ਥੱਲੇ ਰੱਖਿਓ ਇੱਕ ਇਹਨੂੰ ਚਿਪਕਾ ਕੇ
ਯਾਰ, ਉਹ ਵਾਲਾ ਨਹੀਂ। ਹਾਂ, ਸਹੀ ਗੱਲ ਹੈ, ਇੱਕ ਫਤਿਹ ਦੇ ਪੈਰਾਂ ਥੱਲੇ ਰੱਖੇ ਹੋਏ ਇਹ ਮਾੜਾ ਜਿਹਾ ਜਿਹੜਾ।
ਇਹ ਪਹਿਲਾਂ ਤੇ ਨਹੀਂ ਲੜ ਪਾਣੀ ਦੇ ਨਹੀਂ, ਪਹਿਲਾਂ ਤੇ ਨਹੀਂ ਲੜਦੇ ਇਹ।
ਪਾਣੀ ਲੈ ਕੇ ਨਹੀਂ ਇੱਥੋਂ।
ਹਾਂਜੀ ਪੁਨੀਤ, how was your day? Just okay?
ਆਪਾਂ ਪਲਾਨ ਕਰ ਰਹੇ ਹਾਂ ਪੁੱਤ ਜਾਣ ਦਾ
ਹਾਂ, ਕੀ ਕਰਨਾ?
ਉੱਥੇ ਪੰਜੋਖੜਾ ਸਾਹਿਬ, ਪੰਜੋਖੜਾ ਸਾਹਿਬ।
ਜਿਹੜਾ ਤੁਹਾਡਾ ਕਹਿ ਰਹੇ ਸੀ ਮੱਥਾ ਟੇਕਣ ਜਾਣਾ।
ਚੱਲ ਚੱਲੀਏ ਕੱਲ?
ਹੂੰ
ਅੱਜ?
ਅਸੀਂ ਤਾਂ ਅੱਜ ਦਾ ਸੋਚ ਰਹੇ ਹਾਂ ਵੀ ਅੱਜ ਚੱਲੀਏ ਤੇ ਫਿਰ ਸਵੇਰੇ ਮੱਥਾ ਟੇਕ ਕੇ ਤੇ ਆ ਜਾਂਗੇ। ਅਮਨ ਤੋਂ ਸੂਟ ਬਦਲ ਯਾਰ ਪਹਿਲਾਂ।
ਨਹੀਂ ਵਧੀਆ ਲੱਗ ਰਿਹਾ।
ਇਹ ਤਾਂ ਮਿੱਠਾ ਵੀ ਨਹੀਂ ਹੈਗਾ ਪੁੱਤ, ਇਹ 'ਚ ਤਾਂ ਉਹ ਮਤਲਬ ਮਿਰਚਾਂ ਵੀ ਨਹੀਂ ਹੈਗੀਆਂ।
ਪਤਾ ਨਹੀਂ ਅਜੀਬ ਜਿਹਾ ਹੀ ਕਲਰ ਲੱਗ ਰਿਹਾ ਯਾਰ।
ਉਹਦੇ ਕਦੀ ਆ ਪਾਏ ਨੀ ਨਾ ਫੁੱਲਾਂ।
ਆਪਾਂ ਫੁੱਲਾਂ ਵਾਲੇ ਤੇ ਪਾਏ ਨੇ,
ਇਹ ਠੀਕ ਹੈ, ਸੋਹਣਾ ਲੱਗ ਰਿਹਾ।
ਹੈ।
ਠੀਕ ਹੈ ਜੀ।
ਲੈ
ਕਲਰ ਕੰਬੀਨੇਸ਼ਨ ਅਜੀਬ ਜਿਹਾ ਲੱਗ ਰਿਹਾ।
ਕਿਹੜੇ
ਕੋਈ ਨਾ।
ਅਮਨ, ਇੱਕ ਵਾਰੀ ਯਾਦ ਈ ਰੱਖੜੀ ਤੇ ਆਪਾਂ ਤਿੰਨੇ ਜਣੀਆਂ ਹੋਰ ਹੀ ਤਰ੍ਹਾਂ ਦੇ ਸਾਧ ਰੰਗੇ ਜਿਹੇ ਰੰਗ ਇਹ ਤਿੰਨਾਂ ਨੇ ਮੜਵਾਤੇ ਹੀ, ਕਹਿੰਦੇ ਵਾਪਸ ਕਰਕੇ ਆਓ।
ਉਹ ਉਦੋਂ ਕੀਤਾ ਵੀ ਊਟ ਪਟਾਂਗ ਹੀ ਅੰਤਰਾ।
ਹਨਾ, ਬਾਲਾ ਹੀ ਊਟ ਪਟਾਂਗ। ਚੁੰਨੀ ਕਿਹੜੀ ਇਹਦੇ ਨਾਲ?
ਚੁੰਨੀ ਦੇ ਨਾਲ ਜੈ ਹਿੰਦ,
ਉਹ ਪਈ ਸੱਚ ਨਹੀਂ ਲੈ ਕੇ ਆਈ ਭਲਾ ਕਿਹੜੀ ਹੈ
ਮੇਰੇ ਦੇਸ਼ ਦਾ ਤਿਰੰਗਾ।
ਇਹ? ਡਾਈ ਕਰਵਾਈ ਤੂੰ ਸਪੈਸ਼ਲ ਇਹਦੇ ਨਾਲ ਤਿਰੰਗਾ? ਇਹ ਪਾਥੋਂ ਕਿਹੜੇ ਪਾਸੇ ਆ ਗਿਆ ਅਮਨ?
ਹਾਂ,
ਸੋਹਣਾ ਲੱਗ ਰਿਹਾ, ਸੋਹਣਾ ਲੱਗ ਰਿਹਾ।
ਦੱਸ।
ਸੋਹਣਾ ਲੱਗ ਰਿਹਾ ਹੁਣ ਚੁੰਨੀ ਨਾਲ ਤਾਂ।
ਮਰ ਜਾਂਦਾ ਤਾਂ ਬੰਦਾ ਪੁੱਛੇ ਵੀ ਲਾਲ ਰੰਗ ਸ- ਅੰਤਰੇ ਨੇ ਗਾਜਰੀ ਰੰਗ ਮਾਰਦਾ।
ਉਹੀ ਤਾਂ ਹੈ ਨਾ, ਮੈਂ ਤਾਂ ਹੀ ਤੇ ਕਹਿ ਗਾਜਰੀ ਰੰਗ ਪਾਣਾ ਸੀ, ਲਾਲ ਰੰਗ ਕਿਹੜੇ ਪਾਸੇ ਪਾਤਾ?
ਦੇਖ ਲਓ ਸਾਡਾ ਬੁਟੀਕ ਵਾਲੇ ਦਾ ਹਾਲ, ਸਾਡਾ ਕਦੀ ਕੋਈ ਚੱਜ ਨਾਲ ਕੱਪੜਾ ਨਹੀਂ ਤਿਆਰ ਹੋਇਆ। ਸਾਡਾ ਤੇ ਐ ਕੱਪੜੇ ਤਿਆਰ ਕਰਦੇ ਜੇ ਮੁਰਦੇ ਦਾ ਕੱਪੜਾ ਨਹੀਂ ਤਿਆਰ ਕਰਦੇ।
ਅਮਨ, ਤੂੰ ਆਪਣੇ ਸੂਟ ਦੇ ਜਾਣ ਕੇ ਖਰਾਬ ਕਰਵਾਨੀ ਹੈ।
ਟਾਈਮ ਹੀ ਨਹੀਂ ਹੁੰਦਾ ਹੈਗਾ। ਹੁਣ ਇੱਕ ਨੇ ਇੱਕ ਨੇ ਮੇਰਾ ਛੇ ਮਹੀਨੇ ਹੋ ਗਏ ਸੂਟ ਕੱਟਿਆ ਨੂੰ, ਮੈਂ ਹੁਣ ਫੋਨ ਕੀਤਾ, ਮੈਂ ਮੈਨੂੰ ਮੇਰਾ ਘੰਟੇ ਸੂਟ ਬਣਾ ਕੇ ਦੇ, ਕਹਿੰਦਾ ਹਾਂ ਦੇ ਦਿੰਦਾ ਫਿਰ।
ਫਿਰ ਗਲਤ ਗੱਲ ਹੈ ਯਾਰ। ਹਾਂ, ਛੇ ਮਹੀਨਿਆਂ ਦਾ ਤਾਂ ਬਣਿਆ ਨਹੀਂ ਹੋਣਾ ਤੇਰਾ, ਇੱਕ ਘੰਟੇ 'ਚ ਸੂਟ ਬਣ ਜਾਊਗਾ।
ਹਾਂ, ਉਹ ਬਣ ਜਾਣਾ ਹੁਣ ਤੇ। ਹੁਣ ਉਹਨੇ ਹੁਣ ਉਹਨੇ ਕੱਪੜਾ ਦਾ ਕੁਛ ਸੀ ਦੇਣਾ, ਕੱਚੀਆਂ ਸੀਣਾ ਮਾਰ ਮਾਰ।
ਹਾਏ ਹਾਏ, ਐ ਕਾਹਤੋਂ ਕਹਿੰਦੀ ਸੁੱਖੀ ਸਾਂਦੀ?
ਹਾਂ, ਤੇ ਫਿਰ ਉਹ ਤੇ ਘੰਟੇ ਚ ਤਾਂ ਉਹ ਬਣ ਜਾਂਦਾ।
ਮੈਂ ਮੈਂ ਦੋ ਕੁੜਤੀਆਂ ਦੇ ਕੱਪੜੇ ਕੱਢ ਕੇ ਰੱਖੇ, ਮੈਂ ਡਿੰਪਲ ਨੂੰ ਰੋਜ਼ ਕਹਿੰਦੀ ਡਿੰਪਲ ਲੈ ਕੇ ਆਉਣਾ, ਕਹਿੰਦੀ ਤੁਸੀਂ ਰਹਿਣ ਦਿਓ ਕਹਿੰਦੀ।
ਘੰਟੇ ਚ ਨਾ ਘੰਟੇ ਚ ਤਾਂ ਖਾਪਾ ਨਹੀਂ ਬਣਦਾ, ਦੁਬਾਰਾ ਕੁਝ ਨਹੀਂ ਬਣਦਾ ਹੈ।
ਲੈਸ਼ ਦੇਣੇ ਆ ਕਾਹਤੋਂ ਕਹਿੰਦੀ, ਅਜੇ ਅਸੀਂ ਮੁੰਡੇ ਵਿਆਹਣੇ ਨੇ, ਨੂੰਹਾਂ ਲਿਆਉਣੀਆਂ ਸੀ।
ਲੈ ਜੇ ਨੂੰਹਾਂ ਕਹਿੰਦੀਆਂ ਅਰਦਾਸ ਕਰਦੇ ਆ ਵੀ ਸੱਸ ਚੰਗੀ ਹੋ ਜਾਂਦਾ, ਫੋਟੋ ਟੰਗੀ ਹੋਵੇ ਕਿਤੇ, ਉਹ ਵੀ ਕਹਿੰਦੀ ਆ।
ਉਹ ਤਾਂ ਫਿਰ ਕੋਈ ਗੱਲ ਨਹੀਂ, ਉਹ ਤਾਂ ਰੱਬ ਰਾਖਾ, ਰੱਬ ਜਾਣਦਾ ਉਹ ਤਾਂ ਫਿਰ।
ਹੁਣ ਬਹਿ ਕੇ ਖਾਣਾ ਟੰਗੀ ਪੈਲਸ ਚ ਫਿਰਨ ਦੇ ਤੁਸੀਂ ਸਾਰੇ ਜਣੇ। ਮੈਂ।
ਮਿਰਚ ਤਾਂ ਪੁੱਤ ਉਹਨੇ ਬਿਲਕੁਲ ਵੀ ਨਹੀਂ ਪਾਈ ਹੈਗੀ।
ਉਹ ਹੁਣ ਲੈ।
ਮਿਰਚ ਤਾਂ ਹੈ ਹੀ ਨਹੀਂ ਇਹਦੇ ਚ ਭੋਰਾ ਵੀ ਅੱਜ, ਨਹੀਂ ਤਾਂ ਅੱਗੇ ਹੁੰਦੀ ਹੈ। ਮਿਰਚ ਤਾਂ ਵਿੱਚ ਭੋਰਾ ਨਹੀਂ ਹੈਗੀ, ਥੋੜਾ ਜਿਹਾ ਫੂਤ ਮਾਰ ਕੇ ਖਾ ਤੂੰ, ਠੀਕ ਹੈ।